ਰਹਤੇ ਆ ਆਲਾ ਪਾ ਆਲਾ ਰਹੇ ਆ ਇਸ ਟਾਈਮ ਮੁੱਖ ਮੰਤਰੀ ਦੀ ਹਾਜ਼ਰ ਇਹ ਆ ਤੁਸੀਂ ਵੀਡੀਓ ਦੇਖੋ ਕਿਵੇਂ ਰੱਸਿਆਂ ਨਾਲ ਬੰਨ ਕੇ ਰੱਖਿਆ ਹੋਇਆ ਇਹਦੀਆਂ ਆਪਣੀਆਂ ਕੋਈ ਪਿਸ਼ਾਵਾਂ ਸੀਗੀਆਂ ਵੀ ਮੈਂ ਆਪਣੇ ਮਾਂ-ਬਾਪ ਲਈ ਐ ਕਰੂੰ ਮੈਂ ਘਰ ਬਣਾਉ ਜਾ ਉਹ ਸਾਰੀਆਂ ਸ਼ਾਵਾਂ ਇਹਦੀਆਂ ਮਿੱਟੀ ਹੋ ਗਈਆਂ ਮਾਂ ਪੇਔਰਤ ਇਤੋਂ ਬਿਨਾ ਕੌਣ ਸਹਾਰਾ ਵਾ ਹਾਂ ਜੀ ਤੇਰੇ ਕੋਲ ਨਹੀਂ ਨਾ ਤੂੰ ਇਹ ਸਾਮਣਾ ਨਾ ਨਾ ਹਾਂ ਜੀ ਹਾਂ ਕਹਿੰਦਾ ਭਾਈ ਮੰਮੀ ਨੂੰ ਮਾਰਦਾ ਡੈਡੀ ਨੂੰ ਮਾਰਦਾ ਲੋਕਾਂ ਦੇ ਮਾਰਦਾ ਲੋਕ ਇਹਦੇ ਮਾਰਦੇ ਆ ਜਾਂ ਤਾਂ ਇਹ ਮਰ ਜੂ ਜਾਂ ਕਿਸੇ ਨੂੰ ਮਾਰ ਦੇ ਮੇਰੇ ਕੋਲ ਹਥਿਆਰ ਮੈਂ ਰੱਖਦਾ ਫਿਰਨਾਂ ਕੋ ਫਿਰ ਮੈਂ ਕਟਕੜ ਖਾ ਕੇ ਆ ਜਾਣਾ ਘਰ ਨੂੰ ਦੱਤ ਦੂਤਰ ਮਾਰਿਆ ਨਹੀਂ ਜਾਂਦਾ ਜਿੰਨਾ ਇਹਦਾ ਨਾਮ ਸੀਗਾ ਤੇ ਉਸ ਨਾਮ ਦੇ ਮੁਤਾਬਕ ਕਿਹਦੇ ਕੋਲੇ ਅੱਜ ਬਚਿਆ ਕੀ ਆ ਡਿਪਰੈਸ਼ਨ ਜਿੱਥੇ ਕਰੋੜਾ ਰੁਪਈਆ ਲੱਖਾਂ ਰੁਪਈਆ ਇਹ ਬੱਚਾ ਸੋਸ਼ਲ ਮੀਡੀਆ ਰਾਹੀਂ ਪਤਾ ਨਹੀਂ ਕਿੰਨੇ ਲੋਕਾਂ ਨੂੰ ਕਮਾ ਕੇ ਦੇ ਆਇਆ ਪਰ ਅੱਜ ਨਾਂ ਤਾਂ ਇਹਦਾ ਕੋਈ ਆਪਣਾ ਪੇਜ ਆ ਨਾ ਅੱਜ ਇਹਦੇ ਕੋਲੇ ਕੋਈ ਇਨਕਮ ਆ ਵੱਡੇ ਮਗਰਮੱਛਾਂ ਨੇ ਆ ਕੇ ਹਾਈਜੈਕ ਕਰ ਲਿਆ ਸਹੀ ਦੇਵਤੇ ਸਾਡੇ ਆ ਹੁਣਾਂ ਨੇ ਮਨੋ ਅੱਧਾ ਜਾ ਤੋ ਕਰ ਨਾ ਅੱਧਾ ਦੋ ਚਾਰ ਮਹੀਨੇ ਘਰੇ ਲਾਇਆ ਤੈਨੂੰ ਲੈ ਜਾਗੇ ਬੱਸ ਫੋਨ ਇਹਨੂੰ ਚੁੱਕਿਆ ਉਥੇ ਤਾਨੀਆਂ ਆਉਂੀਆਂ ਕਰਦੇ ਮੇਰੇ ਨਾਲ ਮੈਨੂੰ ਸ਼ਦਾਈ ਸਮਝਦੇ ਆ ਕਿ ਬੱਚਾ ਵੀ ਹੱਸਦੇ ਆ ਖੇਡਦੇ ਆ ਮਜ਼ਾਕ ਕਰਦੇ ਆ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਿਆ ਅੱਜ ਜੇ ਡਿਪਰੈਸ਼ਨ ਚ ਗਿਆ ਲੋਕਾਂ ਦੇ ਤਾਣੇ ਮਿਹਣਿਆਂ ਨੇ ਲੈ ਕੇ ਗਿਆ ਆ ਰੱਬਾ ਰੱਖਿਆ ਆ ਰੱਬਾ ਆ ਰੱਬਾ ਰੱਖਿਆ ਆ ਰੱਬਾ ਰੱਖਿਆ ਆਡੇ ਘਰ ਦੇ ਹਾਲਾਤ ਬਹੁਤ ਮਾੜੇ ਆ ਆਡੀ ਮਾਇਤ ਕੀਤੀ ਜਾਵੇ ਅਸੀਂ ਘਰ ਬਹੁਤ ਗਰੀਬ ਆ ਝਾੜੀ ਕਰਕੇ ਖਾਣੇ ਤੇ ਘਰ ਬਿਮਾਰੀ ਪਈ ਆ ਮੁੰਡਾ ਬਹੁਤ ਬਿਮਾਰ ਰਹਿੰਦਾ ਟੀਵੀ ਨਹੀਂ ਰਹਿੰਦਾ ਲੜਾਈਆਂ ਲੈਂਦਾ ਤੇ ਹੀ ਤੈਨੂੰ ਬੰਨ ਕੇ ਭਾਇਆ ਤੇ ਫਿਰ ਜਾ ਕੇ ਸੁੱਤੀ ਧਰਮਪ੍ਰੀਤ ਸਤਿਗੁਰੂ ਛੋਟੇ ਵੀਰੇ ਸਤਿਗੁਰੂ ਤੇਰਾ ਨਾਮ ਧਰਮਪ੍ਰੀਤ ਆ ਹਾਂਜੀ ਹਾਂਜੀ ਧਰਮਪ੍ਰੀਤ ਖੜਾ ਹੋ ਪੁੱਤ ਹੋਰ ਕੀ ਹਾਲ ਚਾਲ ਨੇ ਵਧੀਆ ਵਧੀਆ ਠੀਕ ਆ ਹਾਂਜੀ ਜੱਫੀ ਪਾ ਫਿਰ ਯਾਰ ਬਾਜੀ ਹੋਣੀ ਆ ਵਾਹਿਗੁਰੂ ਸਤਿਗੁਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰਗ ਪ੍ਰਸਾਦ ਜਪ ਆਦਿ ਸੱਚ ਦੀ ਗਾਦ ਸੱਚ ਹੈ ਤੁਸੀਂ ਸੱਚ ਨਾਲ ਕੁ ਹੋਸੀ ਵੀ ਸੱਚ ਜੀ ਪਾਸ਼ਾ ਕਿਰਪਾ ਕਰੇ ਮੇਰੇ ਛੋਟੇ ਭਰਾ ਨੂੰ ਹਾਂ ਧਰਮਪ੍ਰੀਤ ਤੇਰਾ ਤਾਂ ਕਿੰਨਾ ਨਾਂ ਸੀ ਯਾਰ ਦੁਨੀਆ ਜਾਣਦੀ ਹੈ ਤੈਨੂੰ ਹਨਾ ਹਾਂਜੀ ਹਾਂਜੀ ਤੂੰ ਤਾਂ ਉਹਦੇ ਚਾਉਂਦਾ ਰਹੇ ਹਾਂ YouTube ਤੇ ਮੈਂ ਦੇਖਦਾ ਸੀ ਤੈਨੂੰ Facebook ਤੇ ਹਾਂਜੀ ਹਾਂਜੀ ਤੂੰ ਦੁਬਾਰਾ ਉੱਠ ਕੇ ਖੜਾ ਹੋਣਾ ਹਾਂਜੀ ਠੀਕ ਆ ਆਪਾਂ ਦੁਬਾਰਾ ਫੇਰ ਉਵੇਂ ਸਾਰਾ ਕੁਝ ਕਰਨਾ ਤੂੰ ਫਿਕਰ ਨਹੀਂ ਕਰਨਾ ਜਮਾ ਦਾਤਾ ਮਿਹਰ ਕਰੂਗਾ ਤੂੰ ਦੇਖੀ ਚੱਲੀ ਦੁਨੀਆ ਤੈਨੂੰ ਦੁਬਾਰਾ ਦੇਖੂਗੀ ਤੈਨੂੰ ਸੁਣੂਗੀ ਠੀਕ ਆ ਨਹੀਂ ਨਹੀਂ ਪੈਰੀਆਂ ਤੇ ਨਹੀਂ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਪਰਮਾਤਮਾ ਨੇ ਕਰਨਾ ਤੂੰ ਪੁੱਤ ਦੁਬਾਰਾ ਆਸ ਨਹੀਂ ਕਿਹਾ ਤਾਂ ਮੈਨੂੰ ਖੜਨਾ ਹੱਥੇ ਸਭ ਕੁਝ ਮਾਰਾ ਹੀ ਕਰਨਗੇ ਹੈਨਾ ਉਸ ਅਕਾਲ ਪੁਰਖ ਵਾਹਿਗੁਰੂ ਨੇ ਕਰਨਾ ਪੁੱਤ ਤੇ ਪਰ ਤਕੜਾ ਹੋ ਟੈਨਸ਼ਨ ਨਹੀਂ ਲੈਣੀ ਤੇਰਾ ਭਰਾ ਤੇਰੇ ਨਾਲ ਆ ਅਸੀਂ ਤੇਰੇ ਨਾਲ ਆ ਠੀਕ ਆ ਸਾਨੂੰ ਤੇਰੇ ਨਾਲ ਇਹੀ ਹਮਦਰਦੀ ਆ ਵੀ ਤੂੰ ਸਾਡਾ ਭਰਾ ਆ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਕਿਸੇ ਚੀਜ਼ ਦੀ ਲੋੜ ਨਹੀਂ ਤੇਰੇ ਨਾਲ ਲੋਕਾਂ ਨੇ ਲਾਲਚ ਨੂੰ ਵਰਤਿਆ ਤੈਨੂੰ ਵਰਤ ਕੇ ਛੱਡਿਆ ਸਾਡੇ ਕੋਲੇ ਇੱਥੇ ਜੇ ਤੈਨੂੰ ਵਾਇਗਰੂ ਸੱਚੇ ਪਾਤਸ਼ਾਹ ਜੀ ਨੇ ਭੇਜਿਆ ਤਾਂ ਸਾਡੇ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਡਿਊਟੀ ਲਾਈ ਆ ਵੀ ਅਸੀਂ ਆਪਦੇ ਭਰਾ ਨੂੰ ਬਰਾਬਰ ਕਰੀਏ ਦੁਬਾਰਾ ਉੱਠ ਕੇ ਖੜਾ ਹੋ ਠੀਕ ਆ ਕਿ ਮਾਂ ਪਿਓ ਰ ਤੇਰੇ ਤੋਂ ਬਿਨਾ ਕੌਣ ਸਹਾਰਾ ਵਾ ਹਾਂਜੀ ਨਹੀਂ ਨਹੀਂ ਕੋਈ ਨਹੀਂ ਉਹ ਨਹੀਂ ਨਾ ਤੂੰ ਹੀ ਸਾਹਮਣਾ ਨਾ ਇਹਨਾਂ ਨੂੰ ਹਾਂ ਇਹ ਹਾਂ ਇਹ ਕੌਣ ਇਹ ਕੌਣ ਇਹ ਮੰਮੀ ਹੈ ਮੰਮੀ ਨੂੰ ਉੱਠ ਖੜੀ ਹੋ ਭੈਣ ਤੂੰ ਫਿਕਰ ਨਾ ਕਰ ਰੋਣਾ ਨਹੀਂ ਹੁਣ ਅਸੀਂ ਤੇਰੇ ਭਰਾ ਵਾਂ ਇਹ ਸਾਡਾ ਭਾਂਜਾ ਵਾਂ ਕਹਿਲਾ ਜਾਏ ਠੀਕ ਆ ਫਿਕਰ ਨਹੀਂ ਕਰਨਾ ਜਮਾ ਨਾ ਨਾ ਰੋਣਾ ਨਹੀਂ ਮੇਰੀ ਭੈਣ ਨੇ ਬਾਬਾ ਜੀ ਮੇਲ ਕਰਨਗੇ ਸੱਚੇ ਪਾਤਸ਼ਾਹ ਨੇ ਕੇਵਰੀ ਸੂਲੀ ਵੀ ਸੂਲ ਬਣ ਜਾਂਦੀ ਹੈ ਜਿਹੜੀ ਜਿਹੜੀ ਤਕਲੀਫ ਸੀ ਨਾ ਦੁੱਖ ਸੀਗਾ ਜਿਹੜਾ ਉਹ ਮਹਾਰਾਜ ਨੇ ਜਿਹੜਾ ਦਿੱਤਾ ਕੋਈ ਗੱਲ ਨਹੀਂ ਸ਼ਾਇਦ ਕੋਈ ਵੱਡੇ ਦੁੱਖ ਤੋਂ ਆਪਾਂ ਨੇ ਛੋਟੇ ਦੁੱਖ ਨਸਾਰ ਲਿਆ ਬਾਬੇ ਨੇ ਹੈਨਾ ਤੇ ਫਿਕਰ ਨਾ ਕਰੋ ਇਹਨੇ ਠੀਕ ਹੋ ਜਾਣਾ ਜਮਾ ਧਰਮਪ੍ਰੀਤ ਨੇ ਤਾਂ ਦੁਬਾਰਾ ਫੇਰ ਉਦਾਂ ਹੀ ਦੁਨੀਆ ਨੂੰ ਹਸਾਇਆ ਕਰਨਾ ਜੇ ਤੂੰ ਹਿੰਮਤ ਹਾਰੇਗਾ ਨਾ ਫੇਰ ਪੁੱਤ ਕੁਝ ਹੱਲ ਨਹੀਂ ਹੋਣਾ ਹੌਸਲਾ ਰੱਖਣਾ ਬਸ ਮੇਰੀ ਬੇਨਤੀ ਹੈ ਜੀ ਉਹਨਾਂ ਦਾ ਫਤਿਹ ਬੁਲਾਉਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਦੀਨਾ ਦੀਨੇਵਾਲ ਦੀਨੇਵਾਲ ਪਿੰਡ ਤੋਂ ਧਰਮਜੀਤ ਧਰਮਜੀਤ ਦਾ ਪੁੱਤ ਧਰਮਪ੍ਰੀਤ ਧਰਮਪ੍ਰੀਤ ਸਿੰਘ ਜਿਹਨੂੰ ਮੁੱਖ ਮੰਤਰੀ ਦੇ ਨਾਂ ਨਾਲ ਵੀ ਲੋਕ ਜਾਣਦੇ ਆ ਪੰਜਾਬੀ ਭਾਸ਼ਾ ਜਿੱਥੇ-ਜਿੱਥੇ ਵੀ ਹੈਗੀ ਆ ਲੋਕ ਸੋਸ਼ਲ ਮੀਡੀਆ ਨਾਲ ਜੁੜੇ ਹੋਇਆ ਉੱਥੇ ਤੱਕ ਇਹਨੂੰ ਲੋਕ ਜਾਣਦੇ ਸੀ ਚਾਹੇ ਲੋਕ ਮਜ਼ਾਕੀਆ ਤੌਰ ਤੇ ਸੀ ਚਾਹੇ ਲੋਕ ਜਿਵੇਂ ਮਰਜ਼ੀ ਜਾਣਦੇ ਸੀ ਪਰ ਇਸ ਬੰਦੇ ਨੂੰ ਜਾਣਦੇ ਸੀ ਲੋਕ ਤੇ ਇਹਦੀ ਉਸੇ ਜਾਣ ਪਛਾਣ ਨੂੰ ਲੋਕਾਂ ਨੇ ਕੈਸ਼ ਵੀ ਕੀਤਾ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਮੈਂ ਉਹਨਾਂ ਨੂੰ ਇਹ ਨਹੀਂ ਕਹਿੰਦਾ ਵੀ ਉਹਨਾਂ ਨੇ ਗਲਤ ਕੀਤਾ ਸ਼ਾਇਦ ਉਸ ਟਾਈਮ ਉਹਨਾਂ ਦੀ ਸੋਚ ਚੰਗੀ ਹੋਊਗੀ ਚੰਗੇ ਲਈ ਕੀਤਾ ਹੋ ਪਰ ਗਲਤ ਹੋ ਗਿਆ ਲੈ ਲਈਏ ਪਰ ਅੱਜ ਇਸ ਟਾਈਮ ਮੁੱਖ ਮੰਤਰੀ ਦੀ ਹਾਲਤ ਕਿ ਧਰਮ ਜੀ ਪ੍ਰੀਤ ਸਿੰਘ ਦੀ ਹਾਲਤ ਇਹ ਆ ਤੁਸੀਂ ਵੀਡੀਓ ਦੇਖੋ ਕਿਵੇਂ ਰੱਸਿਆਂ ਨਾਲ ਬੰਨ ਕੇ ਰੱਖਿਆ ਹੋਇਆ ਸੀ ਕਰੇ ਕਾਰਨ ਕੀ ਆ ਕਾਰਨ ਇਹ ਆ ਵੀ ਇਹ ਸਿੱਧਾ ਸਬਦਾ ਬੰਦਾ ਸੀ ਕਿ ਨੂੰ ਇੱਕਦਮ ਇੰਨਾ ਜ਼ਿਆਦਾ ਫੇਮ ਮਿਲ ਗਿਆ ਔਰ ਉਸ ਫੇਮ ਤੋਂ ਬਾਅਦ ਘਰ ਦੇ ਵਿੱਚ ਰੋਟੀ ਫੇਰ ਵੀ ਨਹੀਂ ਪੱਕਦੀ ਹੋਈ ਘਰ ਦੀ ਛੱਤ ਵੀ ਪ੍ਰੋਪਰ ਨਹੀਂ ਬਣਾ ਪਾਈ ਅੱਜ ਉਹਨੂੰ ਵੀ ਟੋਣ ਨੂੰ ਫਿਰਦਾ ਵੀ ਮਿਉ ਟਾ ਦੇਣੀ ਹੈ ਜਿਹੜੀਆਂ ਇਹਦੀਆਂ ਆਪਣੀਆਂ ਕੋਈ ਇਛਾਵਾਂ ਸੀਗੀਆਂ ਵੀ ਮੈਂ ਆਪਣੇ ਮਾਪੇ ਲਈ ਇਹ ਕਰੂ ਮੈਂ ਘਰ ਬਣਾਉ ਜਾਂ ਉਹ ਸਾਰੀਆਂ ਸ਼ਾਮਾਂ ਇਹਦੀਆਂ ਮਿੱਟੀ ਹੋ ਗਈਆਂ ਤੇ ਅੱਜ ਧਰਮਪ੍ਰੀਤ ਡਿਪਰੈਸ਼ਨ ਚਲਾ ਗਿਆ ਉਹਨਾਂ ਦਾ ਜਵਾਈ ਹੈ ਪ੍ਰਭਜੀਤ ਸਿੰਘ ਵੀਰ ਦਾ ਸਾਨੂੰ ਫੋਨ ਆਇਆ ਵੀਡੀਓ ਭੇਜੀ ਰस्सियां ਨਾਲ ਬੰਨ ਕੇ ਮੰਜੇ ਤੇ ਪਾਈ ਬੈਠਾ ਸੀ ਕਹਿੰਦਾ ਬਾਈ ਮੰਮੀ ਨੂੰ ਮਾਰਦਾ ਡੈਡੀ ਨੂੰ ਮਾਰਦਾ ਲੋਕਾਂ ਦੇ ਮਾਰਦਾ ਲੋਕ ਇਹਦੇ ਮਾਰਦੇ ਆ ਵੀ ਜਾਂ ਤਾਂ ਮਰ ਜੂ ਜਾਂ ਕਿਸੇ ਨੂੰ ਮਾਰ ਦਊਗਾ ਵੀ ਬੇਨਤੀ ਆ ਕੋਈ ਹੱਲ ਕਰੋ ਅਸੀਂ ਵੀਰ ਉਹਨਾਂ ਨੂੰ ਜਦ ਹੀ ਫੋਨ ਕੀਤਾ ਵੀ ਤੁਸੀਂ ਇੱਥੇ ਲੈ ਆਓ ਪ੍ਰਭਜੀਤ ਕਹਿੰਦਾ ਵੀਰੇ ਵੀ ਇਸ ਟਾਈਮ ਹਾਲਾਤ ਇਦਾਂ ਦੇ ਆ ਵੀ ਮੈਂ ਵੀ ਕੰਮ ਕਰਦਾ ਜੌਬ ਛੱਡ ਕੇ ਆਇਆ ਵੀ ਜਿੰਨੇ ਪੈਸੇ ਸੀ ਅਸੀਂ 15 16 ਦਿਨ ਇਹਨੂੰ ਹਸਪਤਾਲ 'ਚ ਦਾਖਲ ਰੱਖਿਆ ਉਹ ਵੀ ਸਾਰੇ ਲੱਗ ਗਏ ਆ ਵੀ ਗੱਡੀ ਦਾ ਕਿਰਾਇਆ ਦੇਣ ਨੂੰ ਵੀ ਪੈਸੇ ਹੈ ਨਹੀਂਗੇ। ਅਸੀਂ ਵੀਰ ਨੂੰ ਕਿਹਾ ਵੀ ਤੂੰ ਗੱਡੀ ਕਿਰਾਏ ਤੇ ਕਰਾ ਲੈ ਸਾਡੀ ਗੱਲ ਕਰਾ ਦੇ ਅਸੀਂ ਕਿਰਾਇਆ ਇੱਥੇ ਆਿਆਂ ਨੂੰ ਦੇ ਦਾਂਗੇ ਤੂੰ ਗੱਡੀ ਕਰਾ ਲਿਓ। ਤੇ ਪਿੰਡ ਦੇ ਵਿੱਚ ਇੱਕੋ ਹੀ ਗੱਡੀ ਉਹ ਵੀ ਬਰਾਤ ਗਈ ਉਹਦੀ ਗੱਡੀ ਨਹੀਂ ਮਿਲੀ। ਫਿਰ ਇਹਨਾਂ ਨੇ ਵੀਰ ਨਾਲ ਗੱਲ ਕੀਤੀ ਵੀਰੇ ਨੇ ਨਵਾਂ ਗੁਰਮੀਤ ਸਿੰਘ ਨੇ ਆਟੋ ਲਿਆ। ਅਜੇ ਪਹਿਲਾ ਹੀ ਘੇੜਾ ਇਹ ਵੀ ਚੰਗੀ ਗੱਲ ਹੈ ਵਾਹਿਗੁਰੂ ਨੇ ਇਹਨੂੰ ਸੇਵਾ ਬਖਸ਼ੀ ਜਿਹੜੀ ਇਸ ਲੋਡ ਬੰਦ ਨੂੰ ਇੱਥੇ ਤੱਕ ਲੈ ਕੇ ਆਇਆ ਤੇ ਵੀਰ ਦਾ ਜਿਹੜਾ ਕਿਰਾਇਆ ਪਾੜਾ ਅਸੀਂ ਦੇਵਾਂਗੇ। ਪਰ ਗੱਲ ਇਥੇ ਇਹ ਆ ਵੀ ਅੱਜ ਪਰਿਵਾਰ ਇਹਨਾਂ ਹਾਲਾਤਾਂ ਚ ਚੱਲਿਆ ਗਿਆ ਜਿੱਥੇ ਕਰੋੜਾਂ ਰੁਪਈਆ ਲੱਖਾਂ ਰੁਪਈਆ ਇਹ ਬੱਚਾ ਸੋਸ਼ਲ ਮੀਡੀਆ ਰਾਹੀਂ ਪਤਾ ਨਹੀਂ ਕਿੰਨੇ ਲੋਕਾਂ ਨੂੰ ਕਮਾ ਕੇ ਦੇ ਆਇਆ ਕਿਉਂਕਿ ਜਿੰਨਾ ਇਹਦਾ ਨਾਮ ਸੀਗਾ ਤੇ ਉਸ ਨਾਮ ਦੇ ਮੁਤਾਬਕ ਇਹਦੇ ਕੋਲੇ ਅੱਜ ਬਚਿਆ ਕੀ ਆ ਡਿਪਰੈਸ਼ਨ ਇਹਨੂੰ ਮਿਲਿਆ ਕੀ ਆ ਰਸੇ ਬੰਨੇ ਹੋਏ ਜਿਹੜੇ ਲੱਤਾਂ ਨੂੰ ਬਾਹਰ ਨੂੰ ਵਧੀਆਂ ਨੂੰ ਮਾਂ ਪਿਓ ਹੱਥ ਜੋੜੀ ਖੜੇ ਆ ਉਹਨਾਂ ਕੋਲੇ ਕੀ ਪੱਲੇ ਪਿਆ ਇਦੂ ਤਾਂ ਇਹਦਾ ਪੁੱਤ ਪਲੱਸ ਟੂ ਕਰਕੇ ਛੱਡਿਆ ਸੀ ਕਿਤੇ ਸਿਕਿਉਰਿਟੀ ਗਾਰਡ ਲੱਗ ਜਾਂਦਾ ਕਿਤੇ ਦਿਹਾੜੀ ਕਰ ਲੈਂਦਾ ਕੋਈ ਮਿਸਤਰੀ ਦਾ ਕੰਮ ਸਿੱਖ ਲੈਂਦਾ ਕੋਈ ਏਸੀਆਂ ਦਾ ਕੰਮ ਕੋਈ ਫਰਿੱਜਾਂ ਦਾ ਕੰਮ ਸਿੱਖ ਲੈਂਦਾ ਤਾਂ ਵੀ ਆਪਣੇ ਮਾਪੇ ਬ ਦੀ ਵਧੀਆ ਸੇਵਾ ਕਰਦਾ ਤਾਂ ਵੀ ਆਪ ਦਾ ਘਰ ਚਲਾਉਂਦਾ ਵਿਆਹ ਹੋ ਜਾਂਦਾ ਭੈਣ ਵਿਆਹੀ ਗਈ ਹੈ ਇਹਦਾ ਵੀ ਵਿਆਹ ਹੋ ਜਾਣਾ ਸੀ ਪਰ ਅੱਜ ਅੱਜ ਤਾਂ ਰਮਪ੍ਰੀਤ ਕੋਲੇ ਪੱਲੇ ਕੀ ਪਿਆ ਲੋਕਾਂ ਦੀਆਂ ਟੱਚਰਾਂ ਲੋਕਾਂ ਦੇ ਮਿਹਣੇ ਅੱਜ ਜੇ ਡਿਪਰੈਸ਼ਨ ਚ ਗਿਆ ਲੋਕਾਂ ਦੇ ਤਾਣੇ ਮਿਹਣਿਆਂ ਨੇ ਲੈ ਕੇ ਗਏ ਆ ਇਹਨੂੰ ਜਿਹੜਾ ਲੋਕ ਮਜ਼ਾਕ ਕਰਦੇ ਸੀ ਉਹ ਤੁਹਾਨੂੰ ਪਤਾ ਪਿੰਡਾਂ ਦੀ ਥੋੜੀ ਆਤ ਵੀ ਹੁੰਦੀ ਆ ਵੀ ਤਾਂ ਚ ਮਾਰ ਕੇ ਗੱਲ ਕਰਨੀ ਚੱਕ ਨਹੀਂ ਗੱਲ ਕਰਨੀ ਉਹ ਹੁਣ ਕਿਤੇ ਬਰਦਾਸ਼ਤ ਨਹੀਂ ਹੁੰਦੀ ਸੀ ਕੋਈ ਤੋਂ ਸਹਾਰ ਨਹੀਂ ਸੀ ਹੁੰਦੀ ਅੱਜ ਆਪਣਾ ਉਹ ਘਰ ਢਾਉਣ ਨੂੰ ਫਿਰਦਾ ਹੈ ਜਿਹੜਾ ਉਹ ਕਹਿੰਦੇ ਸੀ ਬਣਾ ਕੇ ਦਿੱਤਾ ਕੰਪਨੀ ਵਾਲੇ ਕਹਿੰਦੇ ਜਿਹੜਿਆ ਕਿਉਂ ਪਤਾ ਨਹੀਂ ਇਹਦੇ ਮਨ ਦੇ ਵਿੱਚ ਕੀ ਚੱਲ ਰਿਹਾ ਉਸ ਘਰ ਦੇ ਪ੍ਰਤੀ ਨਹੀਂ ਨਹੀਂ ਉਹ ਵੇਚ ਦੇਣਾ ਸੀ ਵੇਚ ਦੇਣਾ ਹਾਂਜੀ ਕਿਉਂ ਪੁੱਤ ਨਹੀਂ ਨਹੀਂ ਉਹ ਵੇਚ ਦੇਣਾ ਥਾ ਉੱਥੇ ਨਾ ਪਿੰਡ ਕੰਡਾ ਹੈ ਅੱਛਾ ਕੀ ਹੈ ਉੱਥੇ ਸ਼ਤਾਨੀਆਂ ਉਹਨੀਆਂ ਕਰਦੇ ਮੇਰੇ ਨਾਲ ਕੀ ਕਰਦੇ ਪੁੱਤ ਹਾਂਜੀ ਹਾਂਜੀ ਮੈਨੂੰ ਸ਼ਦਾਈ ਸਮਝਦੇ ਆ ਅੱਛਾ ਹਾਂਜੀ ਪਿੰਡ ਦੇ ਲੋਕ ਹਾਂ ਮੇਰੇ ਉੱਤੇ ਚਾਰ ਚਾਰ ਜਾਨੇ ਇਕੱਠੇ ਹੋ ਕੇ ਪੈਂਦੇ ਇਕੱਲੇ ਦੇ ਸਤੇ ਅੱਛਾ ਹਾਂਜੀ ਮਾਰਦੇ ਤੈਨੂੰ ਹਾਂਜੀ ਹਾਂਜੀ ਠੀਕ ਆ ਤੇ ਤੂੰ ਉਹਨਾਂ ਦਾ ਕੁਝ ਵਿਗਾੜਿਆ ਹਾਂਜੀ ਨਹੀਂ ਵਿਗਾੜਿਆ ਤਾਂ ਨਹੀਂ ਇਹਨਾਂ ਦਾ ਕੁਝ ਫਿਰ ਉਹ ਛੇੜਖਾਣੀ ਕਰ ਲੈਂਦੇ ਜਾਂਦੇ ਨੂੰ ਮੈਨੂੰ ਗੁੱਸਾ ਆਉਂਦਾ ਵਾ ਮੁਰਕੇ ਮੈਂ ਵੀ ਹਥਿਆਰ ਲੈ ਕੇ ਜਾਣਾ ਵਾ ਫੇ ਲੜਾਈ ਹੋ ਜਾਂਦੀ ਹੈ ਤੇ ਮਾਰ ਦੇ ਦੇ ਨੂੰ ਕੁੱਟ ਦੇ ਤਾਂ ਪ੍ਰੀਤ ਜਿਵੇਂ ਹੁਣ ਤੂੰ ਉਦੋਂ ਸੋਸ਼ਲ ਮੀਡੀਆ ਤੇ ਕੰਮ ਕਰਦਾ ਸੀ ਕੰਪਨੀ ਵਾਲੇ ਨੇ ਤੈਨੂੰ ਕਿੰਨਾ ਕ ਪੈਸਾ ਦਿੱਤਾ ਪੁੱਤ ਹਨੇ ਨਾ ਨਾ ਪੈਸਾ ਤੇ ਚਲੋ ਦਿੱਤਾ ਨਾ ਚਾਹ ਤੇ ਅਨਸਾਰ ਘਰੇ ਰੱਖਿਆ ਨਾ ਮੈਨੂੰ ਹਮ ਆਪਣੇ ਕੋਲ ਘਰੇ ਰੱਖਿਆ ਘਰੇ ਰੱਖਿਆ ਹੈ ਆਪਣੇ ਉਹਨਾਂ ਨੇ ਰੋਟੀ ਪਾਣੀ ਖਵਾਇਆ ਚਾਹ ਪਾਣੀ ਕਰਦਿਆਂ ਨੂੰ ਖਵਾਇਆ ਤੇ ਮੁੜ ਕੇ 3 ਸਾਲ ਤੋਂ ਬਾਅਦ ਉਹਨਾਂ 2019 24 22 ਕੀ ਤੇ 23 ਦੇ ਵਿੱਚ ਛੱਡਤਾ ਹੈ ਹਾਂਜੀ 23 ਦੇ ਵਿੱਚ ਛੱਡਿਆ ਹੈ ਉਹਨਾਂ ਨੇ ਮੈਨੂੰ ਆ ਤੇ ਜਾ ਤੂੰ ਕਰ ਨੋ ਆ ਤੇ 2-4 ਮਹੀਨੇ ਘਰੇ ਲਾਇਆ ਤੈਨੂੰ ਲੈ ਜਾਗੇ ਬੱਚ ਫੋਨ ਇਹਨੇ ਚੁੱਕਿਆ ਉਹਨੇ ਹੂੰ ਹੂੰ ਤੇ ਘਰ-ਵਾਰ ਕੀ ਨੇ ਪਾਕੇ ਦਿੱਤਾ ਤੇਰਾ ਘਰ-ਵਾਰ ਤੇ ਚਲੋ ਪਹਿਲਾਂ ਆਪਣਾ ਇੱਕੋ ਕਮਰਾ ਹੈ ਬਾਨੇ ਵਾਲਾ ਫੇ ਪੰਚਾਇਤ ਨੇ ਫਟਿਆਲੇ ਦੋ ਲੈੰਟਰ ਕਰਤੇ ਬਾਹਰੋਂ ਪਲਸਤਰ ਕਰਤੇ ਘਰ ਦਿਆਂਦੇ ਹੈਦਰੋਂ ਪਲਸਤਰ ਕਰਾਵਾਂਗੇ ਅਗਲੀ ਦਿਵਾਲੀ ਤੇ ਕਰਾਵਾਂਗੇ ਅਗਲੀ ਤੇ ਕਰਾਵਾਂਗੇ ਦਿਵਾਲੀਆਂ 10-15 ਨੰਗ ਅੰਦਰੋਂ ਪਲਸਤਰ ਨਹੀਂ ਹੋਏ ਫੇ ਉਹਨਾਂ ਜਿਹੜੇ ਦੋ ਕਮਰੇ ਹੀ ਪਲਸਤਰ ਹੋਏ ਹੀ ਪੰਚਾਇਤ ਵਾਲੇ ਉਹਨਾਂ ਗਾੜੀ ਬਰਾਂਡਾ ਪਾਤਾ ਤੇ ਗਾੜੀ ਦੇ ਸੋਇਬ ਬਣਾਤੀ ਵਿੱਚ ਨਕੀ ਇੱਕ ਬਾਥਰੂਮ ਬਣਾ ਤੇ ਬਾਹਰ ਬਸ ਅਜੇ ਪਲਾਸਟਰ ਕਰਕੇ ਖੜੇ ਕਰਤੇ ਆ ਬੂਏ ਬਾਰੀਆਂ ਲਾਉਣ ਵਾਲੀਆਂ ਅਜੇ ਅਜੇ ਫਰਸ਼ਾਂ ਪੈਣ ਵਾਲੀਆਂ ਤੂੰ ਹੁਣ ਧਰਮਪੀਰ ਕੀ ਕਰਨਾ ਚਾਹੁੰਦਾ ਪੁੱਤ ਗਾਂ ਕੀ ਸੋਚਦਾ ਵਾ ਕੀ ਕਰਨਾ ਮੈਂ ਤਾਂ ਸੋਚਦਾ ਇੱਥੇ ਉਹ ਘਰ ਵੇਚ ਕੇ ਇੱਥੇ ਤਾਂ ਇੱਥੇ ਲੁਧਿਆਣੇ ਥਾਂ ਲਈਏ ਕਿਤੇ ਹੂੰ ਫੇਰ ਪੁੱਤ ਕੰਮ ਕੀ ਕਰਨਾ ਕੰਮ ਜਿਹੜਾ ਮਿਲੂ ਉਹ ਕਰਨਾਗੇ ਠੀਕ ਹੈ ਕੰਮ ਸਿੱਖਿਆ ਤੂੰ ਕੋਈ ਨਹੀਂ ਮੈਂ ਸਿੱਖਿਆ ਤਾਂ ਨਹੀਂ ਕੋਈ ਆਪਾ ਪਾਠ ਵਧੀਆ ਕਰ ਲਈਦਾ ਪਾਠ ਦੀ ਡਿਊਟੀ ਮਿਲ ਜੇ ਸੁਨਾਈਆਂ ਤੁਹਾਨੂੰ ਪਾਠ ਸੁਣਾ ਰੇ ਪੁੱਤ ਇਦਾਂ ਹਰ ਕਾ ਨਾ ਮਰਤੇ ਨ ਤਤੇ ਹੈ ਸੰਗੇ ਸਾਥੀ ਸਗਲ ਤਰਾਈ ਗੁਰ ਮੇਰਾ ਸੰਗ ਸਦਾ ਨਾ ਲੈ ਸਮਰ ਸਮਰਤ ਸਦਾ ਸਮਾਲੇ tera kia meetha laage ar naam padarth nanak maange koi jan har se devajor charan kah ba kah sab rasana de ja prane ko rahao ar naam mantar darna hai da kat ho me rog ਨਾ ਨਕਸਾ ਤ ਕਰੋ ਤਨਾ ਮੈਂ ਲਾਇਆ ਜੇ ਨਾ ਤਰੇ ਪਿਆ ਸੰਜੋਗ ਹੈ ਬਹੁਤ ਬਹੁਤ ਵਧੀਆ ਤੁ ਹਾਂਜੀ ਤੁ 40 ਮੁਕਤਾਂ ਦੇ ਨਾਮ ਸੁਣਾਉਣੇ ਆ ਜੀ ਆਪਣਾ ਗੁਰਦਰਾ ਗੁਰਦਰਾ ਮੁਕਤਸਰ ਸਾਹਿਬ ਆ ਗੁਰਦਰਾ ਟੋਟੀ ਗੰਡੀ ਦਰਬਾਰ ਸਾਹਿਬ ਜਿੱਥੇ ਵਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਨੇ ਮਾਗੀ ਦਾ ਮੇਲਾ ਨੰਗਾ ਜਿੱਥੇ ਸੰਗਤਾਂ ਗਈਆਂ ਸੀ ਹੁਣ ਪਿੱਛੇ ਜੇ ਮਾਗੀ ਦਾ ਮੇਲਾ ਮੁਕਤਸਰ ਸਾਹਿਬ ਜਿੱਥੇ ਬਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਨੇ ਜੰਗ ਦੇ ਵਿੱਚ 40 ਸਿੰਘ ਪਹਿਲਾਂ ਚਲ ਗਏ ਸੀ ਉਹਨਾਂ ਬਚਾਣ ਕੇ ਸ਼ਹੀਦਾਂ ਪ੍ਰਾਪਤ ਕੀਤੀਆਂ ਉਹਨਾਂ ਮੁਕਤੀ ਪ੍ਰਾਪਤ ਕੀਤੀ ਬਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਦੇ ਨਾਮ ਆਇਦਾਵਾ ਭਾਈ ਮਾ ਸਿੰਘ, ਸ਼ਮੀਰ ਸਿੰਘ, ਸਾਦੂ ਸਿੰਘ, ਸਰਜਾ ਸਿੰਘ, ਸੋਇਆ ਸਿੰਘ, ਸੁਲਤਾਨ ਸਿੰਘ, ਸੰਤ ਸਿੰਘ, ਸੋਭਾ ਸਿੰਘ ਅਰਸਾ ਸਿੰਘ ਅਹਰੀ ਸਿੰਘ ਕਰਨ ਸਿੰਘ ਕਰਮ ਸਿੰਘ ਕਾਲਾ ਸਿੰਘ ਕੀਰਤ ਸਿੰਘ ਕਰਪਾਲ ਸਿੰਘ ਖਿੜਾ ਸਿੰਘ ਗੁਲਾਬ ਸਿੰਘ ਗੰਗਾ ਸਿੰਘ ਗੰਡਾ ਸਿੰਘ ਚੰਬਾ ਸਿੰਘ ਜੋਗਾ ਸਿੰਘ ਜਾਦੂ ਸਿੰਘ ਜੰਗ ਸਿੰਘ ਗਰਬਾਰਾ ਸਿੰਘ ਦਰਬਾਰਾ ਸਿੰਘ ਦਿਆਲ ਸਿੰਘ ਦਲਬਾਗ ਸਿੰਘ ਧਰਮ ਸਿੰਘ ਤਨਾ ਸਿੰਘ ਨਿਹਾਲ ਸਿੰਘ ਨੰਧਾਨ ਸਿੰਘ ਭਾਗ ਸਿੰਘ ਬੂੜ ਸਿੰਘ ਭੋਲਾ ਸਿੰਘ ਪੰਗਾ ਸਿੰਘ ਮਾਣ ਸਿੰਘ ਮੱਜਾ ਸਿੰਘ ਮਯਾ ਸਿੰਘ ਰਾਏ ਸਿੰਘ ਅਸ਼ਮਨ ਸਿੰਘ ਅੱਜ ਇਹ 40 ਮੁਖਤਿਆਂ ਦੇ ਨਾਲ ਵਾਹਿਗੁਰਜੀਤ ਸਾਹਿਬ ਜੀ ਕਾਲ ਸਾਹਿਬ ਵਾਹਿਗੁਰਜੀਤ ਜੀ ਦੇਖੋ ਕਿੰਦਾ ਇੱਕ ਗੁਣਾ ਦੀ ਗੁੱਠਲੀ ਸੀ ਬੱਚਾ ਇੱਕ ਗੁਰੂ ਦਾ ਸਿੱਖ ਗੁਰੂ ਦੀ ਬਾਣੀ ਨਾਲ ਜੁੜਿਆ ਹੋਇਆ ਸੀ ਬੱਚਾ ਉਹਨੂੰ ਐਸੇ ਰਾਹ ਪਾਤਾ ਉਹਨੂੰ ਐਸੇ ਹਾਲਾਤਾਂ 'ਚ ਲਿਆ ਕੇ ਖੜਾ ਕਰਤਾ ਅੱਜ ਵੀ ਆਪਣੇ ਆਪ ਤੋਂ ਵੀ ਬੇਮੁਖ ਹੋਇਆ ਖੜਾ ਗੁਰੂ ਦਾ ਸਿੱਖ ਸੀ ਅਮਰ ਛਕਿਆ ਹਾਈ ਤੇਰਾ ਹਨ ਹਾਂਜੀ ਅਮਰਤ ਛਕਿਆ ਹੈ ਮੇਰਾ ਪਿੰਡ ਵਾਲਿਆਂ ਲਵਾਤਾ ਹੈ ਨਾ ਗਾਤਰਾ ਹਾਂ ਹਾਂ ਤੇ ਅੱਜ ਇੰਨੀ ਜਨਨ ਕਿ ਬੁੱਧੀ ਪ੍ਰੈਸਟ ਹੋਈ ਪਈ ਐ ਇਸ ਟਾਈਮ ਵੀ ਆਪਣੀ ਸੁਜੀ ਵੀ ਗਵਾਈ ਬੈਠਾ ਵੀਰਾ ਇਹ ਤਾਂ ਰਾਤ ਵੀਰੇ ਨੂੰ 1 ਵਜੇ ਲੈ ਕੇ ਆਏ ਐ ਇੱਥੇ ਆਏ ਨੂੰ ਦਵਾਈ ਦੂਗੀ ਦਿੱਤੀ ਥੋੜਾ ਹੁਣ ਰਿਲੈਕਸ ਆ ਸੈਟ ਆ ਹਜੇ ਤੇ ਨਹੀਂ ਤਾਂ ਘਰੇ ਬੰਨਿਆ ਹੋਇਆ ਸੀ ਮੰਜਿਆਂ ਦੇ ਨਾਲ ਤੇ ਅੱਜ ਸਾਡਾ ਇੱਕ ਸੁਨੇਹਾ ਜ਼ਰੂਰ ਸੁਣਿਓ ਸਾਰੇ ਭੈਣ ਭਰਾ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਆ ਬਹੁਤ ਨਵੇਂ ਨਵੇਂ ਮੁੰਡੇ ਕੁੜੀਆਂ ਬਲੌਗਰ ਬਣ ਰਹੇ ਨੇ ਜਾਂ ਸੋਸ਼ਲ ਮੀਡੀਆ ਤੇ ਕੋਈ ਆਪਣੀਆਂ ਗੱਲਾਂ ਦੱਸਦੇ ਨੇ ਕਿਸੇ 'ਚ ਕੋਈ ਗਾਣਾ ਕਿਸੇ 'ਚ ਕੋਈ ਕਲਾਵਾ ਤੇ ਕਈ ਐਸ ਜੀਆਂ ਕੋਈ ਸਿੱਧੀਆਂ ਪਿਆਰੀਆਂ ਗੱਲਾਂ ਕਰਦੇ ਨੇ ਉਹਨਾਂ ਨੂੰ ਵੀ ਲੋਕ ਬਹੁਤ ਹਾਈਪ ਦਿੰਦੇ ਨੇ ਉਹਨਾਂ ਨੂੰ ਵੀ ਲੋਕ ਬਹੁਤ ਸ਼ੇਅਰ ਕਰਦੇ ਨੇ ਆਪਾਂ ਕਈ ਵਾਰੀ ਹਾਸੇ ਮਜ਼ਾਕ ਦੇ ਵਿੱਚ ਕੋਈ ਐਸ ਜੀ ਗੱਲ ਕਰਦੇ ਆ ਅਸੀਂ ਕਮੈਂਟਾਂ ਦੇ ਵਿੱਚ ਕੁਝ ਇਹੋ ਜਿਹੇ ਸ਼ਬਦ ਲਿਖ ਦਿੰਨੇ ਆ ਇਹੋ ਜੇ ਆਪਣੇ ਅੰਦਰਲੇ ਕੋਈ ਜਿਹੜੀ ਜ਼ਹਿਰ ਸਾਡੇ ਭਰੀ ਪਈ ਹੁੰਦੀ ਆ ਉਹ ਸਾਹਮਣੇ ਵਾਲੇ ਦੇ ਉੱਪਰ ਧੇਰੀ ਕਰ ਦਿੰਨੇ ਆ ਪਰ ਉਸ ਜ਼ਹਿਰ ਦਾ ਉਹ ਤੁਹਾਡੇ ਕਹੇ ਹੋਏ ਕੀਤੀਆਂ ਹੋਈਆਂ ਗੱਲਾਂ ਕੀਤੇ ਹੋਏ ਮਜ਼ਾਕ ਬੰਦੇ ਦੀ ਜ਼ਿੰਦਗੀ 'ਚ ਕਿਦਾਂ ਜ਼ਹਿਰ ਘੋਲ ਦਿਆ ਉਹ ਤੁਹਾਡੇ ਸਾਹਮਣੇ ਖੜਾ ਮਹਿੰਦਰ ਧਰਮਪ੍ਰੀਤ ਸਿੰਘ ਧਰਮਪ੍ਰੀਤ ਦੀ ਜ਼ਿੰਦਗੀ ਦੇ ਵਿੱਚ ਵੀ ਉਹ ਹਾਲਾਤ ਬਣੇ ਸੋਸ਼ਲ ਮੀਡੀਆ ਤੇ ਇਹ ਬੱਚਾ ਵੀ ਹੱਸਦਿਆਂ ਖੇਡਦਿਆਂ ਮਜ਼ਾਕ ਕਰਦਿਆਂ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਿਆ ਪਰ ਅੱਜ ਨਾ ਤਾਂ ਇਹਦਾ ਕੋਈ ਆਪਣਾ ਪੇਜ ਆ ਨਾ ਅੱਜ ਇਹਦੇ ਕੋਲੇ ਕੋਈ ਇਨਕਮ ਆ ਨਹੀਂ ਤਾਂ ਜੇ ਆਪਦੇ ਨਾਂ ਤੇ ਇੱਕ ਪੇਜ ਚਲਾਈ ਜਾਂਦਾ ਕੱਲਾ ਤਾਂ ਵੀ ਇਹ ਆਪਦੀ ਸੋਹਣੀ ਰੋਟੀ ਕਮਾਉਂਦਾ ਪਰ ਇਹਨੂੰ ਵੱਡੇ ਮਗਰ ਮੱਛਿਆ ਨੇ ਆ ਕੇ ਹਾਈਜੈਕ ਕਰ ਲਿਆ ਉਹ ਲੈ ਕੇ ਆਪਦੇ ਨਾਲ ਚਾਕੇ ਉੱਥੇ ਰੱਖਿਆ ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਨੇ ਉਨਾਂ ਦੀ ਭਾਵਨਾ ਨਾਲ ਗਲਤ ਸੀ ਉਸ ਟਾਈਮ ਸ਼ਾਇਦ ਉਹਨਾਂ ਦੀ ਭਾਵਨਾ ਸਹੀ ਰਹੀ ਹੋਣੀ ਆ ਪਰ ਅੱਜ ਜਿਹੜੇ ਇਹ ਹਾਲਾਤ ਆ ਚਾਹੇ ਉਹ ਡਿਪਰੈਸ਼ਨ ਜਾਣ ਕਰਕੇ ਹੋ ਗਏ ਚਾਹੇ ਉਹਨਾਂ ਕਰਕੇ ਹੋ ਗਏ ਅੱਜ ਇਹਨੂੰ ਲੋੜ ਆ ਸਪੋਰਟ ਦੀ ਅੱਜ ਇਹਨੂੰ ਲੋੜ ਆ ਸਾਥ ਦੀ ਜੇ ਉਹ ਸੱਚੇ ਮਨ ਨਾਲ ਸਹੀ ਤਰੀਕੇ ਨਾਲ ਲੈ ਕੇ ਗਏ ਸੀ ਇਹਨੂੰ ਤੇ ਅੱਜ ਉਹਨਾਂ ਦਾ ਫਰਜ਼ ਬਣਦਾ ਸੀ ਇਸ ਪਰਿਵਾਰ ਦੇ ਨਾਲ ਖੜਨ ਦਾ ਅੱਜ ਉਹ ਆ ਕੇ ਧਰਮਪ੍ਰੀਤ ਦਾ ਸਾਥ ਦਿੰਦੇ ਧਰਮਪ੍ਰੀਤ ਦੇ ਹਾਲਾਤ ਕੀ ਬਣ ਗਿਆ ਕਿੱਦਾਂ ਬਣ ਗਿਆ ਕਿਉਂ ਬਣ ਗਿਆ ਇਹ ਸਾਰੇ ਸਵਾਲਾਂ ਦਾ ਜਵਾਬ ਆ ਜਿਹੜਾ ਇਹਦਾ ਪਿਛਲਾ ਜੀਵਨ ਜਿਹੜਾ ਪਿਛਲੇ 5-7 ਸਾਲਾਂ ਚ ਆਪਾਂ ਦੇਖਿਆ ਉਹਦੇ ਵਿੱਚੋਂ ਮਿਲਦਾ ਬਚ ਫਿਕਰ ਨਾ ਕਰ ਤੂੰ ਬਾਬਾ ਨਾਨਕ ਮਿਹਰ ਕਰੂਗਾ ਜੀ ਤੇ ਬਸ ਸਾਡੀ ਤੇ ਕਹੀ ਬੇਨਤੀ ਹੈ ਜੀ ਵੀ ਥੋੜਾ ਜਿਹਾ ਧਿਆਨ ਰੱਖਿਆ ਜਾਵੇ ਸੋਸ਼ਲ ਮੀਡੀਆ ਅੱਜ ਦੋ ਤਾਰੀ ਤਲਵਾਰ ਆ ਹੈਨਾ ਤੇ ਆਪਾਂ ਉਹਦੇ ਤੇ ਕਿਸੇ ਨਾਲ ਇੰਨੀ ਵੀ ਜਿਆਗਤੀ ਨਾ ਕਰੀਏ ਵੀ ਉਹਦੇ ਆ ਹਾਲਾਤ ਬਣ ਜਾਣ ਮੁੱਖ ਮੰਤਰੀ ਮੁੱਖ ਮੰਤਰੀ ਮੁੱਖ ਮੰਤਰੀ ਕਹਿ ਕਹਿ ਕੇ ਵਿਚਾਰੇ ਨੂੰ ਪਹਿਲਾਂ ਤਾਂ ਇੰਨਾ ਉੱਪਰ ਚੱਕਤਾ ਹੁਣ ਐਸ ਹਾਲਾਤ ਚ ਥੱਲੇ ਸੁੱਟਿਆ ਵੀ ਥੱਲੇ ਜ਼ਮੀਨ ਵੀ ਨਹੀਂ ਮਿਲ ਢਿੱਗਣ ਲਈ ਉਹਨੂੰ ਵਿਚਾਰੇ ਨੂੰ ਤੇ ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਪਹੁੰਚਿਆ ਵਾ ਧਰਮਪ੍ਰੀਤ ਉਰਫ ਮੁੱਖ ਮੰਤਰੀ ਅਰਦਾਸ ਕਰਿਓ ਬਸ ਜਿਹੜੀਆਂ ਪਿੱਛੇ ਹੋ ਗਈਆਂ ਗੱਲਾਂ ਛੱਡ ਦੀ ਆਪਾਂ ਇੱਕ ਅਰਦਾਸ ਕਰਿਓ ਇਸ ਬੱਚੇ ਵਾਸਤੇ ਇਸ ਬੱਚੇ ਦੇ ਮਾਂ ਬਾਪ ਵਾਸਤੇ ਛੋਟੀ ਭੈਣ ਵਾਸਤੇ ਦੇਖੋ ਕਿਦਾਂ ਮਾਪਿਓ ਆਪਣੇ ਭੈਣ ਭਰਾ ਲਈ ਇੱਕ ਭੈਣ ਕਿੰਨਾ ਸੁਪਨੇ ਸਜੈਂਦੀ ਆ ਕਿੰਨੀਆਂ 17 ਹੁੰਦੀਆਂ ਮਾਪਿਓ ਦੀਆਂ ਕਿੰਨੀਆਂ 17 ਜੁੜੀਆਂ ਹੁੰਦੀਆਂ ਪੁੱਤ ਨਾਲ ਵੀ ਮੈਂ ਵਿਆਹ ਪੁੱਤ ਦਾ ਕਰੂੰਗੀ ਮੇਰਾ ਪੁੱਤ ਐ ਹੋ ਮੇਰੀ ਨੂੰ ਆਉ ਪਰ ਅੱਜ ਉਹ ਸਾਰਾ ਕੁਝ ਮਿੱਟੀ ਚ ਰੋਲਿਆ ਪਿਆ ਇਸ ਟਾਈਪ ਜਿੱਥੇ ਉਸ ਘਰ ਦੇ ਵਿੱਚ ਬਾਹ ਵਾਈ ਕਰਨ ਵਾਲੇ ਲੋਕ ਆਉਂਦੇ ਵਾਹ ਵਈ ਵਾਹ ਵਾਹ ਵਈ ਵਾਹ ਉੱਥੇ ਅੱਜ ਕੁੱਟਣ ਵਾਲੇ ਆਉਂਦੇ ਆ ਉੱਚੇ ਮਾਰਨ ਵਾਲੇ ਆਉਂਦੇ ਆ ਵੀ ਇਹਨੂੰ ਕੁੱਟੋ ਮਾਰੋ ਲੋਕ ਇਹ ਨਹੀਂ ਸਮਝਦੇ ਵੀ ਦੀ ਹਾਲਤ ਦੇਖੋ ਪਤਾ ਨਹੀਂ ਉਹ ਲੋਕ ਮੈਂਟਲੀ ਅਫਸੈਟ ਆ ਜਾਂ ਡਿਪਰੈਸ਼ਨ ਚ ਜਿਹੜੇ ਇਹਦੀ ਸਮੱਸਿਆ ਨੂੰ ਨਹੀਂ ਸਮਝ ਪਾ ਰਹੇ ਇਸ ਕਰਕੇ ਸਾਡੀ ਬੇਨਤੀ ਹੈ ਭਾਈ ਆਪਾਂ ਥੋੜਾ ਜਿਆ ਸੋਝੀ ਵਰਤੀਏ ਆਪਣੀ ਸਮਝ ਵੜਤੀਏ ਤੇ ਇੰਨੀ ਹੁਣ ਸਾਡੀ ਬੇਨਤੀ ਨੂੰ ਸੁਣ ਲਿਓ ਵੀ ਇਸ ਬੱਚੇ ਲਈ ਅਰਦਾਸ ਕਰਦੇ ਹੋ ਇੱਕ ਵਾਰ ਵੀ ਇਹ ਹੁਣ ਠੀਕ ਹੋ ਕੇ ਆਪਣੇ ਮਾਂ ਬਾਪ ਦੀ ਸੇਵਾ ਕਰੇ ਆਪਣਾ ਜੀਵਨ ਅੱਗੇ ਵਧਾਵੇ ਇੰਨੀ ਅਰਦਾਸ ਬੇਨਤੀ ਜ਼ਰੂਰ ਕਰਿਓ ਤੇ ਇੱਕ ਵੀਡੀਓ ਨੂੰ ਸ਼ੇਅਰ ਕਰ ਦਿਓ ਸ਼ੇਅਰ ਕਰਨ ਦੇ ਨਾਲ ਤੁਹਾਡੀ ਕੀਤੀ ਹੋਈ ਸ਼ੇਅਰ ਵੀਡੀਓ ਸ਼ਾਇਦ ਕਿਸੇ ਐਸੇ insan ਤੱਕਰ ਪਹੁੰਚੇ ਤੇ ਉਹਦੀ ਕੀਤੀ ਹੋਈ ਅਰਦਾਸ ਕਿਸੇ ਦੇ ਦਿਲ ਤੋਂ ਨਿਕਲੀ ਹੋਈ ਉਹ ਅਸੀਸ ਉਸ ਅਕਾਲ ਪੁਰਖ ਤੱਕਰ ਪਹੁੰਚੇ ਤੇ ਇਸ ਬੱਚੇ ਨੂੰ ਮਹਾਰਾਜ ਤੰਦਰੁਸਤੀਆਂ ਬਖਸ਼ੇ